ਪਹਿਲਾਂ ਖਾਕੀ ਵਾਲੇ ਗੈਂਗਸਟਰ ਨੂੰ ਕਾਬੂ ਕਰੋ ਜਿਹੜੇ ਇੱਥੇ ਬੈਠੇ ਨੇ। ਤੁਸੀਂ ਲੁੱਟ ਕਰਵਾ ਰੱਖੀ ਹੈ ਮਾਨਸਾ ਦੇ ਉੱਤੇ। ਮੇਰੇ ਵਰਗੇ ਜਿਹੜੇ 60-60 ਸਾਲ ਦੇ ਦੋਨੇ ਅਸੀਂ ਬੱਚੇ ਬੱਚੇ ਤੁਹਾਡੇ ਧਰਨੇ ਦੇ ਉੱਤੇ ਬੈਠੇ ਮਾਰ ਬੈਠੇ ਆ। ਮੇਰੇ ਪੁੱਤ ਦਾ ਖੂਨ ਹੈ। ਮਾਨਸਾ ਪੁਲਿਸ ਨੇ ਗੈਂਗਸਟਰ ਭਜਾਏ ਆ ਸਾਰੇ, ਦਿੱਲੀ ਪੁਲਿਸ ਨੇ ਫੜੇ ਸੀ। ਸੀਆਈ ਦਾ ਇੰਚਾਰਜ ਕਾਰ ਚ ਲਈ ਫਿਰਿਆ ਹੋਵੇ ਤੇ ਐਸਐਸਪੀ ਸਾਹਿਬ ਨੂੰ ਪਤਾ ਨਾ ਹੋਵੇ।
ਪਤਾ ਨਾ ਹੋਵੇ।
ਇਹ ਮਾਨਸਾ ਪੁਲਿਸ ਦੇ ਕਾਰਨਾਮੇ ਨੇ।
ਜਿਹੜਾ ਹੈਗਾ ਸਾਡੀ ਜਿਹੜੀ ਹੈਗੀ ਹੈ ਭੂਮਿਕਾ ਜੋ ਹੈ, ਉਹ ਇੱਕ ਨਿਰਪੱਖ ਤੇ ਜਿਹੜੀ ਹੈਗੀ ਇੱਕ ਤਰੀਕੇ ਨਾਲ ਸ਼ਰਧਾਵਾਨ ਤਰੀਕੇ ਨਾਲ ਸਮਾਜ ਦੇ ਪ੍ਰਤੀ ਜੋ ਸਾਡੀ ਡਿਊਟੀ ਹੈ, ਅਸੀਂ ਜਿਹੜਾ ਹੈਗਾ ਲਗਾਤਾਰ ਕਰ ਰਹੇ ਹਾਂ।
ਜੇ ਗਲਤ ਹੈ ਤਾਂ ਗਲਤ ਕਰਕੇ ਸਾਨੂੰ ਜਵਾਬ ਦੇ ਦਿਓ, ਅਸੀਂ ਆਪਦੇ ਘਰੇ ਬੈਠ ਜਾਂਗੇ ਆਰਾਮ ਨਾਲ।
ਬਿਲਕੁਲ ਭ੍ਰਿਸ਼ਟ ਹੈ ਪੁਲਿਸ, ਸਾਰੀ ਭ੍ਰਿਸ਼ਟ ਹੈ। ਚਲਾ ਚਲਾ ਕੇ ਕਹਿੰਦੇ ਆ ਭ੍ਰਿਸ਼ਟ ਹੈ, ਮਾਨਸਾ ਪੁਲਿਸ ਭ੍ਰਿਸ਼ਟ ਹੈ ਬਿਲਕੁਲ।
ਤੇ ਇਹਨਾਂ ਨੂੰ ਲਾਰਾ ਲਾ ਦਿੰਦੇ ਨੇ, ਅੱਜ ਜੀ ਉੱਥੇ ਪਈ ਆ ਫਾਈਲ, ਅੱਜ ਜੀ ਉੱਥੇ ਪਈ ਆ ਫਾਈਲ। 15 ਦਿਨ ਹੋ ਗਏ ਇਹਨਾਂ ਨੂੰ ਚੱਕਰ ਕਟਾਉਂਦਿਆਂ ਨੂੰ। ਵੀ ਅਸੀਂ ਆਪਦੀ ਆਪਦੀ ਕਮਾਈ ਮੰਗ ਰਹੇ ਹਾਂ, ਅਸੀਂ ਕਿਹੜਾ ਕਿਸੇ ਦਾ ਡਾਕਾ ਮਾਰ ਰਹੇ ਹਾਂ, ਅਸੀਂ ਕਿਹੜਾ ਉਹਦੀ ਜੇਬ ਚੋਂ ਕੱਢ ਰਹੇ ਹਾਂ।
ਅਸੀਂ ਕਿਸੇ ਤੋਂ ਡਾਕਾ ਨਹੀਂ ਮਾਰਿਆ, ਮੇਰੇ ਪੁੱਤ ਦਾ ਖੂਨ ਹੈ। ਮਾਨਸਾ ਪੁਲਿਸ ਨੇ ਗੈਂਗਸਟਰ ਭਜਾਏ ਆ ਸਾਰੇ, ਦਿੱਲੀ ਪੁਲਿਸ ਨੇ ਫੜੇ ਸੀ। ਸੀਆਈ ਦੇ ਵਿੱਚ ਵੀਆਈਪੀ ਸਹੂਲਤਾਂ ਦਿੱਤੀਆਂ ਨੇ। ਅਸੀਂ ਫੇਰ ਵੀ ਚੁੱਪ ਕਰ ਗਏ ਵੀ ਤੇਰਾ ਪੁੱਤ ਸੀ ਮਰ ਗਿਆ, ਤੇਰੇ ਮਗਰ ਨਹੀਂ ਕੋਈ, ਤੂੰ ਚੁੱਪ ਕਰ ਜਾ।
ਵਾਹਿਗੁਰੂ ਨੇ ਐਡਾ ਵੱਡਾ ਅਹੁਦਾ ਦਿੱਤਾ ਤੁਹਾਨੂੰ, ਮਾੜੀ ਜੀ ਇੰਨੀ ਕੁ ਭੁੱਕੀ ਦਾ ਤਾਂ ਪਤਾ ਲੱਗ ਜਾਂਦਾ ਵੀ ਫਲਾਣੇ ਕੋਲੇ ਭੁੱਕੀ ਹੈ।
ਲੱਖਾਂ ਰੁਪਈਆ ਤਨਖਾਹ ਲੈਣ ਵਾਲਿਓ, ਤੁਹਾਡੇ ਵੀ ਬਾਲ ਬੱਚੇ ਆ, ਇੱਕ ਦਿਨ ਭੁਗਤੋਗੇ।
ਗੱਡੀਆਂ ਭਰ ਕੇ ਲਾਇਸੈਂਸ ਅਸਲੇ ਦੀਆਂ ਲਈ ਤੁਰੇ ਫਿਰਦੇ ਰਹੇ ਨੇ। ਸਾਡਾ ਮਾਨਸਾ ਪ੍ਰਸ਼ਾਸਨ ਆਰਾਮ ਨਾਲ ਨੀਂਦ ਸੁੱਤਾ ਪਿਆ, ਗੂੜੀ ਨੀਂਦ ਸੁੱਤਾ ਪਿਆ। 5 ਦਿਨ ਇੱਥੇ ਫਿਰਦੇ ਰਹੇ ਨੇ ਮਾਨਸਾ ਦੇ ਵਿੱਚ ਗੇੜੇ ਕੱਢਦੇ ਉਹ।
ਇਹ ਸ਼੍ਰੇਣੀ ਦੇ ਗੈਂਗਸਟਰ ਨੂੰ ਸੀਆਈ ਦਾ ਇੰਚਾਰਜ ਕਾਰ ਚ ਲਈ ਫਿਰਿਆ ਹੋਵੇ ਤੇ ਐਸਐਸਪੀ ਸਾਹਿਬ ਨੂੰ ਪਤਾ ਨਾ ਹੋਵੇ।
ਪਤਾ ਨਾ ਹੋਵੇ।
ਇਹ ਮਾਨਸਾ ਪੁਲਿਸ ਦੇ ਕਾਰਨਾਮੇ ਨੇ। ਡਰਾਮੇ ਕੀਤੇ ਵੱਡੇ ਵੱਡੇ, ਪ੍ਰਹਾਰ ਕਿੱਥੇ ਪ੍ਰਹਾਰ ਕਰਦੇ ਹੋ? ਪਹਿਲਾਂ ਜਿਹੜੇ ਤੁਹਾਡੇ ਖਾਕੀ 'ਚ ਬੈਠੇ ਨੇ ਉਹਨਾਂ ਨੂੰ ਤਾਂ ਫੜ ਲਓ। ਅਸੀਂ ਤਾਂ ਉਜੜੇ ਹੀ ਐ, ਸਾਨੂੰ ਕੋਈ ਪਰਵਾਹ ਨਹੀਂ, ਸਾਡੀ ਤਾਂ ਤਲੀ ਤੇ ਧਰੀ ਹੋਈ ਹੈ। ਯਾਰ ਪਾਣੀ ਲੈ ਕੇ ਦੀ ਗੁਰਪਿਆਰ, ਪਾਣੀ ਦਾ ਲਿਆ ਕੇ ਦੇ।
ਸਾਡਾ ਜਵਾਕ ਸਾਨੂੰ ਰਾਜੇ ਬਣਾ ਕੇ ਗਿਆ ਸੀ, ਇਹਨਾਂ ਨੇ ਸਾਨੂੰ ਭਿਖਾਰੀ ਬਣਾਤਾ। ਅਸੀਂ ਭੀਖ ਮੰਗਦੇ ਤੁਰੇ ਫਿਰਦੇ ਹਾਂ ਵੀ ਸਾਡੀ ਕਮਾਈ ਸਾਨੂੰ ਭੀਖ 'ਚ ਦਿਓ।
ਆ ਲਾਓ, ਕਿਹੜਾ ਲਾਓ ਮਾਈਕ?
ਪਹਿਲਾਂ ਖਾਕੀ ਵਾਲੇ ਗੈਂਗਸਟਰ ਨੂੰ ਕਾਬੂ ਕਰੋ ਜਿਹੜੇ ਇੱਥੇ ਬੈਠੇ ਨੇ। ਤੁਸੀਂ ਲੁੱਟ ਕਰਵਾ ਰੱਖੀ ਹੈ ਮਾਨਸਾ ਦੇ ਉੱਤੇ। ਮੇਰੇ ਵਰਗੇ ਜਿਹੜੇ 60-60 ਸਾਲ ਦੇ ਦੋਨੇ ਅਸੀਂ ਬੱਚੇ ਬਾਅਦ ਤੁਹਾਡੇ ਧਰਨੇ ਦੇ ਉੱਤੇ ਬੈਠਣ ਵਾਸਤੇ ਇੱਥੇ ਆਏ ਹੋਏ ਸੀ। ਕਸੂਰ ਕੀ ਹੈ ਸਾਡਾ? ਸਰਕਾਰ ਦਾ ਟੈਕਸ ਦਿੰਦੇ ਆ, ਬਣਦਾ ਹੋਇਆ ਸਾਰਾ ਤੁਹਾਡੇ ਬੋਬੇ 'ਚ ਪਾਉਂਦੇ ਆ ਸਰਕਾਰ ਦੇ, ਤੇ ਤੁਸੀਂ ਸਾਨੂੰ ਮਾਰਨ ਤੇ ਤੁਲ ਗਏ। ਅਸੀਂ ਤੁਹਾਡੇ ਸਿਰ ਤੇ ਬੈਠੇ ਸੀ ਮਾਨਸਾ ਪੁਲਿਸ, ਤੁਹਾਡੇ ਸਿਰ ਤੇ ਬੈਠੇ ਸੀ ਇੱਥੇ ਅਸੀਂ। ਜੇ ਤੁਸੀਂ ਸਾਡਾ ਆਹ ਹਾਲ ਕਰੋਗੇ, ਮੈਨੂੰ ਨਹੀਂ ਉਮੀਦ ਸੀ ਇਸ ਗੱਲ ਤੋਂ। ਪਹਿਲਾਂ ਮੇਰੀ ਇਨਵੈਸਟੀਗੇਸ਼ਨ ਦਾ ਕੀ ਕੀਤਾ ਤੁਸੀਂ, ਮੇਰੇ ਪੁੱਤ ਦੇ ਕਤਲ ਦਾ ਕੀ ਕੀਤਾ ਤੁਸੀਂ, ਹੁਣ ਜਿਹੜੀ ਅਸੀਂ ਉਹਦੇ ਸਹਾਰੇ ਦੇ ਬੁਢਾਪੇ 'ਚ ਰੋਟੀ ਖਾਣੀ ਸੀ, ਹੁਣ ਉਹਦਾ ਕੀ ਹਾਲ ਕੀਤਾ ਤੁਸੀਂ? ਪੁਲਿਸ ਓਨਾ ਚਿਰ ਪੁਲਿਸ ਹੈ ਜਿੰਨਾ ਚਿਰ ਮਦਈ ਦਾ ਪੱਖ ਸੁਣਦੀ ਹੈ। ਜਦੋਂ ਪੁਲਿਸ ਦੋਸ਼ੀਆਂ ਦੇ ਨਾਲ ਅੱਜ ਦੇ ਵੀਰੋ, ਐਦੂੰ ਵੱਡਾ ਖਾਕੀ ਚ ਗੁੰਡਾ ਤੁਸੀਂ ਨਹੀਂ ਵੇਖ ਸਕਦੇ। ਮਜਬੂਰੀ ਦੇ ਵਿੱਚ ਮੈਨੂੰ ਅੱਜ ਇੱਥੇ ਆਹ ਸਟੈਪ ਦੇ ਵਿੱਚ ਲਾਉਣਾ ਪਿਆ ਵੀ ਡੀਆਈਜੀ ਸਾਹਿਬ ਆਏ ਆ, ਖਬਰਾਂ ਇਹ ਮੇਰੀ ਗੱਲ ਸੁਣ ਲੈਣ। ਮੈਂ ਅਫਸਰਾਂ ਤੋਂ ਉਮੀਦ ਕਰਦਾ ਵੀ ਤੁਸੀਂ ਮੈਨੂੰ ਦੱਸ ਕੇ ਜਾਓ, ਮੇਰੀ ਜੇ ਕੰਪਲੇਂਟ ਗਲਤ ਆ ਮੈਨੂੰ ਫੜਾ ਕੇ ਜਾਓ ਵੀ ਆਹ ਚੱਕ ਭਰਾਵਾ, ਤੇਰਾ ਕੁਛ ਨਹੀਂ ਬਣਦਾ, ਤੂੰ ਇਹਨੂੰ ਵਾਪਸ ਲੈ। ਕਿੱਥੇ ਜਾਵਾਂ? ਤੁਸੀਂ ਸਾਰੇ ਸਤਿਕਾਰਯੋਗ ਪ੍ਰੈਸ ਨੂੰ, ਮੈਂ ਜਾਵਾਂ ਕਿੱਥੇ, ਕਿਹਦੇ ਕੋਲੇ ਜਾਵਾਂ ਦੱਸੋ? ਡੀਜੀਪੀ ਤੋਂ ਮੈਂ ਚੱਲਿਆ ਹੋਇਆ। ਫਿਰ ਮੈਂ ਹੱਥ ਬੰਨ੍ਹ ਕੇ ਕਹਿੰਦਾ ਵੀ ਮੇਰੇ ਘਰ ਦਾ ਮਸਲਾ, ਇਹਨੂੰ ਜਨਤਕ ਨਾ ਕੀਤਾ ਜਾਵੇ। ਸਭ ਤੋਂ ਪਹਿਲਾਂ ਮੇਰੀ ਕੰਪਲੇਂਟ ਜਨਤਕ ਕੀਤੀ ਜਾਂਦੀ ਹੈ। ਯਾਰ ਜ਼ੁਲਮ ਦੀ ਕੋਈ ਹੱਦ ਹੁੰਦੀ ਹੈ। ਸਾਨੂੰ ਊਂ ਫੜ ਕੇ ਬਾਹਰ ਕੱਢ ਦਿਓ ਕਿਸੇ ਤੇ, ਕਿਤੇ ਅਸੀਂ ਧੱਕੇ ਖਾਂਦੇ ਕਿਤੇ ਹੋਰ ਪਾਸੇ ਨਿਕਲ ਜਾਵਾਂਗੇ। ਯਾਰ ਇੰਨਾ ਧੱਕਾ ਕਾਹਤੋਂ ਕਰਦੇ ਹੋ? ਸੀਐਮ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ, ਇੱਕ ਪਾਸੇ ਤੂੰ ਕਹਿੰਦਾ ਗੈਂਗਸਟਰਾਂ ਦੇ ਖਿਲਾਫ ਪ੍ਰਹਾਰ ਕਰਦੇ ਹੋ ਤੁਸੀਂ, ਉਹ ਪ੍ਰਹਾਰ ਕਿੱਥੇ ਕਰਦੇ ਹੋ? ਪੀੜਤ ਤੁਹਾਡੇ ਮੂਹਰੇ ਹੱਥ ਬੰਨ੍ਹੀ ਜਾਂਦਾ 6 ਮਹੀਨਿਆਂ ਤੋਂ। ਸੀਐਮ ਦਾ ਓਐਸਡੀ ਹੈ, ਸਾਰੇ ਕੇਸ ਨੂੰ ਪ੍ਰਭਾਵਿਤ ਕਰੀ ਜਾਂਦਾ ਮੇਰੇ ਨੂੰ। ਕੀ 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 ਚੱਕਿਆ ਮੈਂ ਸੀਐਮ ਦਾ ਜਾਂ ਭਗਵੰਤ ਮਾਨ ਦਾ, ਦੱਸੋ? ਆਹ ਸਰਕਾਰ ਹੈ, ਡਰਾਮੇ ਕਰਦੀ ਹੈ। ਤੁਸੀਂ ਇੱਜ਼ਤਦਾਰ ਜਿਹੜੇ ਸੀਨੀਅਰ ਸਿਟੀਜ਼ਨ ਹੈ, ਉਹ ਤੁਹਾਡੇ ਤਾਲੇ ਵਿੱਚ ਚੈਟਦੇ ਫਿਰਦੇ ਆ ਪੁਲਿਸ ਦੇ ਵੀ ਇਹ ਸਾਡੀ ਜਾਇਜ਼ ਗੱਲ ਮੰਨ ਲਓ। ਮੈਨੂੰ ਮੇਰੀ ਕੰਪਨੀ ਦੀ ਸਟੇਟਮੈਂਟ ਲੈਣ ਦਾ ਹੱਕ ਨਹੀਂ? ਤੁਸੀਂ ਦੱਸੋ, ਸਾਰੇ ਪ੍ਰੈਸ ਵਾਲੇ ਖੜੇ ਹੋ। ਮੇਰੇ ਪੁੱਤ ਦਾ ਕਾਰੋਬਾਰ ਹੈ, ਜੇ ਮੈਂ ਕਹਾ ਮੈਨੂੰ ਮੇਰਾ ਮਹੀਨੇ ਦਾ ਹਿਸਾਬ ਦੱਸ ਦਿਓ, ਕੋਈ ਨਾ ਦੇਵੇ, ਦੱਸੋ ਕਿਹਦੇ ਕੋਲੇ ਜਾਵਾਂ? ਈਡੀ ਕੋਲੇ ਜਾਵਾਂ, ਸੀਬੀਆਈ ਕੋਲੇ ਜਾਵਾਂ, ਮਾਨਸਾ ਪੁਲਿਸ ਕੋਲੇ ਜਾਵਾਂ? ਮੈਨੂੰ ਰਾਹ ਤਾਂ ਦੱਸੋ ਕੋਈ, ਮੈਂ ਜਾਵਾਂ ਕਿੱਥੇ? ਇੰਨਾ ਧੱਕਾ ਯਾਰ। ਅੱਜ 6 ਦਿਨ ਹੋ ਗਏ ਮੇਰੀ ਕੰਪਲੇਂਟ ਨੂੰ ਲਿਫਾਫੇ 'ਚ ਬੰਦ ਕਰੀ ਬੈਠੇ ਨੇ ਅੰਦਰ। ਸਾਰੀ ਡਾਕ ਕੱਢ ਦਿੰਦੇ ਨੇ ਪਰ ਮੇਰੀ ਕੰਪਲੇਂਟ ਨਹੀਂ ਕੱਢਦੇ। ਮੇਰੇ ਕੋਲ ਰਿਸ਼ਵਤ ਨਹੀਂ ਦੇਣ ਨੂੰ, ਕਿੱਥੋਂ ਦੇਵਾਂ? ਪੁੱਤ ਮਾਰਤਾ, ਕਮਾਈ ਸਾਰੀ ਖਾ ਗਏ, ਕਿੱਥੋਂ ਦੇਵਾਂ ਮੈਂ? ਸਾਰਾ ਕੰਮ ਹੋਇਆ ਪਿਆ, ਸਾਰਾ ਕੰਮ ਹੋਇਆ ਪਿਆ। ਇੱਧਰ ਆ ਜਾ, ਉਰੇ ਆ ਜਾ। ਬੋਲਦੀ ਨਹੀਂ, ਉਰੇ ਆ ਜਾ।
ਦੱਸੋ, ਤੁਹਾਡੇ ਕੋਲੇ ਕਿਸੇ ਕੋਲੇ ਅਧਿਕਾਰੀ ਕੋਲੇ, ਕਿਸੇ ਸੀਨੀਅਰ ਅਧਿਕਾਰੀ ਕੋਲੇ ਜਵਾਬ ਹੈਗਾ ਮੇਰੀ ਗੱਲ ਦਾ? ਮੈਨੂੰ ਦਿਓ।
ਸਾਨੂੰ ਰਾਜੇ ਕੋਈ ਸ਼ੌਂਕ ਨਹੀਂ ਸੀਗਾ ਆਉਣ ਦਾ ਇੱਥੇ। ਅਸੀਂ ਅੱਜ ਅੱਕੇ ਹੋਏ ਆਏ ਆ। ਸਾਨੂੰ ਜੂਨ ਦੇ ਮਹੀਨੇ ਦੇ ਤੁਰੇ ਫਿਰਦੇ ਹਾਂ ਅਸੀਂ। ਹਾਰਟ ਪੇਸ਼ੈਂਟ ਨੇ, ਪੰਜ ਸਟੰਟ ਪਏ ਹੋਏ ਆ ਇਹਨਾਂ ਦੇ। ਰੋਜ਼ ਕਚਹਿਰੀਆਂ ਦੇ ਚੱਕਰ ਲਾਉਂਦੇ, ਕਿਤੇ ਇਹ ਚੰਗੇ ਲੱਗਦੇ ਆ? ਕਿੱਥੇ ਤਾਂ ਅਸੀਂ ਆਪਦਾ ਹਿਸਾਬ ਹੀ ਮੰਗਿਆ ਸੀ, ਕੁਝ ਹੋਇਆ ਤਾਂ ਨਹੀਂ। ਚਾਹੇ ਪੁਲਿਸ ਲਾ ਲਓ, ਚਾਹੇ ਸਰਕਾਰ ਲਾ ਲਓ, ਇਹ ਚੋਰਾਂ ਦਾ ਸਾਥ ਦੇ ਰਹੀ ਹੈ ਤੇ ਜਿਹੜੇ ਦਸਾਂ ਨਹੁੰਆਂ ਦੀ ਕਮਾਈ ਕਰ ਰਹੇ ਹੈ ਉਹਨਾਂ ਨੂੰ ਇਹ ਇਗਨੋਰ ਕਰ ਰਹੀ ਹੈ।
ਅਸੀਂ ਕਿਸੇ ਤੇ ਕਬਜ਼ਾ ਨਹੀਂ ਕਰਦੇ, ਅਸੀਂ ਕਿਸੇ ਤੋਂ ਖੋਹਦੇ ਨਹੀਂ ਕੁਛ, ਅਸੀਂ ਕਿਸੇ ਨੂੰ ਕੁੱਟਦੇ ਮਾਰਦੇ ਨਹੀਂ, ਅਸੀਂ ਘਰੇ ਬਹਿ ਕੇ ਬੁਢਾਪਾ ਟੱਪ ਆ। ਸਾਡੀ ਕਿਉਂ ਨਹੀਂ ਗੱਲ ਸੁਣਦੇ ਯਾਰ? ਸਾਨੂੰ ਗੱਲ ਤਾਂ ਦੱਸ ਦਿਓ।
ਅਸੀਂ 60-60 ਸਾਲ ਦੇ ਹੋ ਗਏ, ਨਿੱਕਾ ਜਿਹਾ ਸਾਡਾ ਜਵਾਕ ਹੈ, ਕਮਾਈ ਸਾਡੀ ਜਵਾਕ ਪਹਿਲਾਂ ਸਾਡਾ ਸਰਕਾਰ ਨੇ ਮਰਵਾਤਾ, ਹੁਣ ਸਾਡੀ ਕਮਾਈ ਤੇ ਡਾਕਾ ਮਾਰ ਲਿਆ, ਅਸੀਂ ਜਵਾਕ ਨੂੰ ਕਿਵੇਂ ਪਾਲਾਂਗੇ?
ਫਿਰ ਕਿਹੜੀਆਂ ਕਾਨਫਰੰਸਾਂ ਕਰਦੇ ਹੋ ਤੁਸੀਂ? ਕਿਹੜੇ ਗੈਂਗਸਟਰ ਫੜਦੇ ਹੋ ਤੁਸੀਂ, ਮੈਨੂੰ ਦੱਸਿਓ।
ਅਸੀਂ ਤਾਂ ਹੁਣ ਪਬਲਿਕ ਮੂਹਰੇ ਸਾਡਾ ਤਾਂ ਜ਼ੋਰ ਹੈ, ਅਸੀਂ ਤਾਂ ਤੁਹਾਡੇ ਸਾਹਮਣੇ ਆਏ ਆ ਵੀ ਕਮ ਸੇ ਕਮ ਪਬਲਿਕ ਤਾਂ ਸਾਡੀ ਸੁਣੂਗੀ ਨਾ, ਸੱਚ ਝੂਠ ਤਾਂ ਸੁਣੂਗੀ। ਉਹ ਤਾਂ ਇੰਟਰਵਿਊਆਂ ਦੇ ਕੇ ਸਫਾਈਆਂ ਦੇ ਕੇ ਜੀ ਸਾਡਾ ਕੋਈ ਲੈਣ ਦੇਣ ਨਹੀਂ, ਸਾਡਾ ਇਹ ਨਹੀਂ, ਸਾਨੂੰ ਪਤਾ ਨਾ, ਸਾਡੇ ਨਾਲ ਬੈਠ ਕੇ ਗੱਲ ਤਾਂ ਕਰਨ ਇੱਕ ਵਾਰ। ਅਸੀਂ ਤਾਂ ਜੇ 9 ਮਹੀਨਿਆਂ ਤੋਂ ਅੱਕੇ ਹੋਏ ਆ ਸੋਸ਼ਲ ਮੀਡੀਆ ਤੇ ਆਏ ਆ, ਨਹੀਂ ਸਾਡਾ ਕੋਈ ਸ਼ੌਂਕ ਨਹੀਂ ਸੀ ਇੱਥੇ ਰੋਲਣ ਦਾ। ਸਾਨੂੰ ਇਨਸਾਫ ਚਾਹੀਦਾ ਬਸ।
ਬਹਿ।
ਕਰਕੇ ਤੇ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਂਦਾ ਹੈ। ਸੋ ਇਹਦੇ ਵਿੱਚ ਜਿਹੜਾ ਹੈਗਾ ਸਾਡੀ ਜਿਹੜੀ ਹੈਗੀ ਹੈ ਭੂਮਿਕਾ ਜੋ ਹੈ ਉਹ ਇੱਕ ਨਿਰਪੱਖ ਤੇ ਜਿਹੜੀ ਹੈਗੀ ਇੱਕ ਤਰੀਕੇ ਨਾਲ ਸ਼ਰਧਾਵਾਨ ਤਰੀਕੇ ਨਾਲ ਸਮਾਜ ਦੇ ਪ੍ਰਤੀ ਜੋ ਸਾਡੀ ਡਿਊਟੀ ਹੈ, ਅਸੀਂ ਜਿਹੜਾ ਹੈਗਾ ਲਗਾਤਾਰ ਕਰ ਰਹੇ ਹਾਂ। ਆਪਰੇਸ਼ਨ ਪ੍ਰਹਾਰ 2 ਵੀ ਜਿਹੜਾ ਹੈਗਾ ਸਾਡੀ ਇਸੇ ਸੋਚ ਨੂੰ ਨਿਰਧਾਰਿਤ ਕਰਦਾ ਹੈ, ਜਿਹਦੇ ਤਹਿਤ ਕਿ ਅਸੀਂ ਜਿਹੜਾ ਹੈਗਾ ਇਹਨਾਂ ਮਾੜੇ ਅਨਸਰਾਂ 'ਤੇ ਜਿਹੜਾ ਹੈਗਾ ਕਾਰਵਾਈ ਕਰ ਰਹੇ ਹਾਂ ਔਰ ਅਸੀਂ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਇਹ ਨਹੀਂ ਹੋ ਸਕਦਾ ਕਿ ਇਸ ਤਰੀਕੇ ਦੇ ਲੋਕ ਨੇ ਜਿਹੜੇ ਉਹ ਭੋਲੇ ਭਾਲੇ ਲੋਕਾਂ ਨੂੰ ਤੰਗ ਕਰਕੇ ਤੇ ਆਪਣੇ ਜਿਹੜੇ ਹੈਗੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋਣ।
ਸਰ, ਕੀ ਤੁਸੀਂ ਸਮਝਦੇ ਹੋ ਵੀ ਬੱਸ ਸਟੈਂਡ ਦਾ ਜਿਹੜਾ ਰੇਲਵੇ ਸਟੇਸ਼ਨ ਚੈਕਿੰਗ ਕਰਕੇ ਕਾਮਯਾਬੀ ਪ੍ਰਾਪਤ ਕੀਤੀ ਜਾ ਸਕਦੀ ਹੈ?
ਨਹੀਂ, ਇਹ ਦੇਖੋ, bus stand, railway station checking, ਜਿਹੜੇ ਹੌਟਸਪੌਟ ਹੈ ਉਹਨਾਂ 'ਤੇ ਚੈਕਿੰਗ, ਇਹ ਸਾਡੀ ਜਿਹੜੀ ਟੋਟਲ ਮੁਹਿੰਮ ਹੈ ਉਹਦਾ ਇੱਕ ਹਿੱਸਾ ਹੈ, ਕਿਉਂਕਿ ਅਸਲ ਵਿੱਚ ਦੇਖਣ 'ਚ ਆਉਂਦਾ ਹੈ ਕਿ ਜਿੰਨੇ ਵੀ ਵਿਅਕਤੀ ਇਹ ਇਸ ਤਰੀਕੇ ਦੀਆਂ ਅਪਰਾਧਿਕ ਕਾਰਵਾਈਆਂ ਕਰਦੇ ਨੇ, ਉਹਨਾਂ ਦਾ ਜਿਹੜਾ ਪਿਛੋਕੜ ਜਾਂ ਆਰਥਿਕ ਪੱਖੋਂ ਉਹ ਕਮਜ਼ੋਰ ਹੁੰਦੇ ਨੇ ਔਰ ਉਹ ਗੈਂਗਸਟਰ ਦੇ ਸੋਸ਼ਲ ਮੀਡੀਆ ਪ੍ਰੋਫਾਈਲ ਤੋਂ ਪ੍ਰਭਾਵਿਤ ਹੋ ਕੇ ਆਪਣੀ ਆਰਥਿਕ ਹਾਲਤ ਸੁਧਾਰਨ ਦੇ ਚੱਕਰ ਦੇ ਵਿੱਚ ਇਹਨਾਂ ਕੰਮਾਂ 'ਚ ਪੈਂਦੇ ਨੇ ਔਰ ਉਹਨਾਂ ਦੇ ਰਹਿਣ ਸਹਿਣ ਦਾ ਏਰੀਆ ਜਿਹੜਾ ਹੁੰਦਾ ਹੈਗਾ ਉਹ ਵੀ ਛੋਟੀਆਂ ਬਸਤੀਆਂ ਦੇ ਵਿੱਚ ਪਾਇਆ ਜਾਂਦਾ ਹੈ, ਛੋਟੇ ਮੁਹੱਲਿਆਂ ਦੇ ਵਿੱਚ ਪਾਇਆ ਜਾਂਦਾ ਹੈ, ਜਿੱਥੇ ਜ਼ਿਆਦਾਤਰ ਲੋਕ ਅਪਰਾਧਿਕ ਕਾਰਵਾਈਆਂ ਵਿੱਚ ਸ਼ਮੂਲੀਅਤ ਰੱਖਦੇ ਨੇ। ਇਸ ਕਰਕੇ ਇਹ ਜਿਹੜੀਆਂ ਏਰੀਆਜ਼ ਨੇ ਉੱਥੇ ਸਾਡੇ ਵੱਲੋਂ ਸਰਚ ਆਪਰੇਸ਼ਨ ਕੀਤੇ ਜਾਂਦੇ ਨੇ।
ਸਰ, ਜਿਸ ਤਰ੍ਹਾਂ ਤੁਸੀਂ ਪ੍ਰਹਾਰ ਦੀ ਗੱਲ ਕੀਤੀ, ਉਸੇ ਤਰ੍ਹਾਂ ਯੁੱਧ ਨਸ਼ੇ ਵਿਰੁੱਧ ਦਾ 2.0 ਸ਼ੁਰੂ ਕੀਤਾ ਹੋਇਆ, ਪਰ ਮਾਨਸਾ 'ਚ ਦੇਖਿਆ ਗਿਆ ਕਿ ਜੇਲ੍ਹਾਂ 'ਚੋਂ ਸਪਲਾਈ ਹੋ ਰਿਹਾ, ਹੋਮ ਡਿਲੀਵਰੀ ਜਿਹੜਾ ਨਸ਼ਾ ਡਿਲੀਵਰ ਹੋ ਰਿਹਾ, ਪਰ ਹੌਟਸਪੌਟ 'ਤੇ ਤੁਸੀਂ ਚੈਕਿੰਗ ਕਰਦੇ ਹੋ, ਜੇਲ੍ਹਾਂ 'ਤੇ ਕਿਉਂ ਨਹੀਂ ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ? ਸਾਡੇ ਕੋਲ ਆਡੀਓ ਆਈਆਂ ਬਹੁਤ ਸਾਰੀਆਂ, ਅੱਜ ਤੁਹਾਨੂੰ ਉਸ ਦਾ ਕੁਐਸਚਨ ਵੀ ਹੈ ਮੇਰਾ ਵੀ ਫਿਰ ਵੀ ਡਿਲੀਵਰੀ ਹੋ ਰਹੀ ਹੈ।
ਤੁਸੀਂ ਉਹ ਆਡੀਓ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਸਾਡੇ ਧਿਆਨ ਦੇ ਵਿੱਚ ਜੇਕਰ ਇੱਦਾਂ ਦੀ ਕੋਈ ਚੀਜ਼ ਆਉਂਦੀ ਹੈ, ਉਹਦੇ 'ਤੇ ਸਾਡੇ ਵੱਲੋਂ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਜਿੱਥੋਂ ਤੱਕ ਜੇਲ੍ਹ ਦੀ ਗੱਲ ਹੈ, ਜੇਲ੍ਹ 'ਤੇ ਰੈਗੂਲਰ ਚੈਕਿੰਗਸ ਜਿਹੜੀਆਂ ਹੁੰਦੀਆਂ ਨੇ। ਜੇ ਬਠਿੰਡਾ ਰੇਂਜ ਦੀ ਗੱਲ ਕਰੀਏ, ਬਠਿੰਡਾ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਵੀ ਸਰਚ ਆਪਰੇਸ਼ਨ ਜਿਹੜੇ ਹੈਗੇ, ਜਿਹੜੇ ਸਰਪ੍ਰਾਈਜ਼ ਟਾਈਮ 'ਤੇ ਕੀਤੇ ਜਾਂਦੇ ਆ, ਅਤੇ ਮਾਨਸਾ ਜੇਲ੍ਹ ਦੇ ਵਿੱਚ ਵੀ ਸਰਚ ਆਪਰੇਸ਼ਨ ਸਾਡੇ ਵੱਲੋਂ ਕੰਡਕਟ ਕੀਤੇ ਜਾਂਦੇ ਆ। ਔਰ ਜੇਲ੍ਹ ਦੇ ਵਿੱਚ ਜਿਹੜੀ ਹੈਗੀ ਸਖਤੀ ਜਿਹੜੀ ਹੈਗੀ, ਉਹ ਪਿਛਲੇ 1-2 ਸਾਲਾਂ ਤੋਂ ਬਹੁਤ ਪੂਰੀ ਤਰ੍ਹਾਂ ਬਰਕਰਾਰ ਹੈ। ਔਰ ਸਾਡੇ ਕੋਲ ਕੁਛ ਅਜਿਹੇ ਜਿਹੜੇ ਇੰਸੀਡੈਂਟਸ ਵੀ ਆਏ ਨੇ ਜਿਹਦੇ ਵਿੱਚ ਕਿ ਜੇਲ੍ਹ ਦੇ ਵਿੱਚ ਜਿਹੜੇ ਦੋਸ਼ੀ ਨੇ ਉਹ ਮੋਬਾਈਲ ਯੂਜ਼ ਕਰਦੇ ਫੜੇ ਗਏ ਅਤੇ ਉਹਨਾਂ 'ਤੇ ਸਾਡੇ ਵੱਲੋਂ ਸਖਤ ਕਾਰਵਾਈ ਕੀਤੀ ਗਈ। ਉਹਦੇ ਵਿੱਚ ਜੇਲ੍ਹ ਮੁਲਾਜ਼ਮਾਂ 'ਤੇ ਵੀ ਜਿਹੜਾ ਹੈਗਾ ਡਿਪਾਰਟਮੈਂਟਲ ਐਕਸ਼ਨ ਸਾਡੇ ਵੱਲੋਂ ਲਿਆ ਗਿਆ।
ਸਰ, ਜੇਲ੍ਹਾਂ ਦੇ ਵਿੱਚ ਹੀ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ, ਜਿਵੇਂ ਕੋਈ ਮਰਡਰ ਦੀ ਹੋਵੇ, ਅੰਦਰੋਂ ਸਾਜ਼ਿਸ਼ ਕੀਤੀ ਜਾਂਦੀ ਆ, ਜਾਂ ਨਸ਼ੇ ਨੂੰ ਲੈ ਕੇ ਜਿਸ ਤਰ੍ਹਾਂ ਵੱਡੇ ਵੱਡੇ ਪਹਿਲਾਂ ਵੀ ਅਜਿਹੇ ਕਾਰਨਾਮੇ ਸਾਹਮਣੇ ਆਉਂਦੇ ਆ, ਤਾਂ ਨਸ਼ਾ ਕਿਸ ਤਰ੍ਹਾਂ ਪਹੁੰਚਦਾ? ਕਿ ਨਾਕਾਮੀ ਹੈਗੀ ਪੁਲਿਸ ਦੀ ਉੱਥੇ ਅੰਦਰ?
ਨਹੀਂ, ਮੈਂ ਤੁਹਾਨੂੰ ਦੱਸਿਆ ਹੈਗਾ ਕਿ ਜੇਲ੍ਹ ਮੁਲਾਜ਼ਮਾਂ 'ਤੇ ਵੀ ਸਾਡੇ ਵੱਲੋਂ ਡਿਪਾਰਟਮੈਂਟਲ ਐਕਸ਼ਨ ਲਿਆ ਗਿਆ। ਔਰ ਜਿਵੇਂ ਹੀ ਸਾਡੇ ਧਿਆਨ ਦੇ ਵਿੱਚ ਕੁਛ ਅਜਿਹੀ ਚੀਜ਼ ਆਉਂਦੀ ਹੈ ਕਿ ਜੇਲ੍ਹ ਦੇ ਵਿੱਚ ਕਿਸੇ ਤਰੀਕੇ ਦੀ ਗੈਰ ਕਾਨੂੰਨੀ ਐਕਟੀਵਿਟੀ ਹੁੰਦੀ ਹੈ, ਤਾਂ ਅਸੀਂ ਜਿਹੜਾ ਹੈਗਾ ਇਮੀਡੀਏਟਲੀ ਉਹ 'ਤੇ FIR ਵਗੈਰਾ ਵੀ ਰਜਿਸਟਰ ਕਰਕੇ।
ਐਕਟੀਵਿਟੀ ਬੜੀ ਲੇਟ ਹੁੰਦੀ ਆ। ਕਈ ਵਾਰ ਦੇਖਿਆ ਬਾਹਰ ਵੀ ਚਾਹੇ ਕੋਈ ਐਕਸੀਡੈਂਟ ਬੀਤਦਾ, ਜਿਵੇਂ ਆ ਬੀਤੇ ਦਿਨੀ ਤੁਹਾਡਾ ਮੁਲਾਜ਼ਮ ਨੂੰ ਫਾਇਰਿੰਗ ਕੀਤੀ ਗਈ ਆ ਸਰਦੂਲਗੜ੍ਹ ਥਾਣਾ, SHO ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ, ਪਰ ਬੜਾ ਲੇਟ ਕਾਰਵਾਈ ਹੋਈ ਹੈ ਜੀ। ਕੀ ਲੱਗਦਾ ਗਾ ਵੀ?
ਉਹਦੇ 'ਚ ਦੇਖੋ, ਉਹਦੇ 'ਚ ਲੇਟ ਕਾਰਵਾਈ ਹੋਣ ਦਾ ਕਾਰਨ ਇਹ ਹੈ ਕਿ ਜਿਹੜਾ ਉਹ ਵਿਅਕਤੀ ਸੀਗਾ ਉਹ ਹਸਪਤਾਲ ਦੇ ਵਿੱਚ ਉਹ ਐਡਮਿਟ ਹੋ ਗਿਆ, ਜਿਹਦੇ ਕਾਰਨ ਕਿ ਉਹਦੇ ਬਿਆਨ ਦੇ ਵਿੱਚ ਜਿਹੜੀ ਥੋੜ੍ਹੀ ਦੇਰੀ ਹੋਈ। ਪਰ ਸਾਡੇ ਵੱਲੋਂ ਉਸ ਬੰਦੇ ਨੂੰ ਇਮੀਡੀਏਟਲੀ ਜਿਵੇਂ ਹੀ ਬਿਆਨ ਦਰਜ ਹੋਇਆ, FIR register ਹੋਈ ਅਤੇ ਉਸ ਬੰਦੇ ਨੂੰ ਸਾਡੇ ਵੱਲੋਂ ਅਰੈਸਟ ਕੀਤਾ ਗਿਆ।
ਸਰ, ਤੁਹਾਡੇ ਕੋਲ ਅਧੂਰੀ ਜਾਣਕਾਰੀ ਹੈ, ਅਧੂਰੀ ਜਾਣਕਾਰੀ ਤੁਹਾਡੇ ਕੋਲ।
ਕੋਈ
ਕਾਰਨ ਕੀ ਹੈ, ਬੰਦੇ ਨੇ ਸਵੇਰੇ ਰਾਤ ਨੂੰ ਲੁੱਟ ਕੀਤੀ ਹੈ ਜੀ, ਸਵੇਰੇ ਸਰਦੂਲਗੜ੍ਹ ਫਾਇਰਿੰਗ ਕਰ ਰਿਹਾ। ਸਰਦੂਲਗੜ੍ਹ ਪੁਲਿਸ ਨੂੰ ਇਨਫੋਰਮੇਸ਼ਨ ਹੋਈ, ਸਰਦੂਲਗੜ੍ਹ ਪੁਲਿਸ ਦਾ ਮੁਲਾਜ਼ਮ ਹੀ ਅਸਲਾ ਤੇ ਉਸ ਬੰਦੇ ਨੂੰ ਉੱਥੇ ਡਿਟੇਨ ਕਰ ਲਿਆ ਸੀ।
ਠੀਕ ਹੈ, ਡਿਟੇਨ ਹੋ ਗਿਆ, ਪਰ ਉਹ ਤੋਂ ਬਾਅਦ ਜਿਹੜਾ ਹੈਗਾ ਜੋ FIR ਦੀ
ਨਹੀਂ ਸਰ, ਉੱਥੇ
ਸਰ, ਡਬਲ ਕ੍ਰਾਈਮ
ਡੇਟ।
ਵੀ ਕ੍ਰਾਈਮ ਕੀਤਾ ਨਾ, ਉੱਥੇ ਵੀ ਫਾਇਰਿੰਗ
ਹੋ ਗਿਆ ਨਾ, ਜਦੋਂ ਉੱਥੇ
ਚਲੋ
ਕੀਤੀ ਹੈ।
ਫਾਇਰਿੰਗ ਕਰ ਰਿਹਾ ਸੀ।
ਉੱਥੇ ਲੋਕ,
ਇੱਕ ਤਰਫਾ ਆਪਾਂ ਸੋਸ਼ਲ ਮੀਡੀਆ ਤੇ ਕੋਈ ਪੋਸਟ
ਆਪਾਂ
ਤੁਸੀਂ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉੱਥੇ ਦਾ ਪਰਚਾ ਹੋ ਜਾਣਾ ਜਿਹਦੇ ਮਤਲਬ ਇਹਦੀ ਵੱਖਰੀ ਗੱਲ ਹੈ।
ਪਾਉਂਦਾ ਤਾਂ ਪਰਚਾ ਤੁਰੰਤ ਦਰਜ ਕਰ ਦਿੱਤਾ ਜਾਂਦਾ ਤਾਂ।
ਦੇਖੋ, ਜੇ ਤਾਂ ਅਸੀਂ ਕਾਰਵਾਈ ਕਰਨ ਤੋਂ ਮਨਾ ਕਰਦੇ ਹਾਂ ਤਾਂ ਸਾਡੀ ਜਿਹੜੀ ਹੈਗੀ ਮੰਦ ਭਾਵਨਾ ਸਾਹਮਣੇ ਆਉਂਦੀ ਹੈ।
ਸਰ, ਇਹ ਤਾਂ ਮੀਡੀਆ ਦੇ ਪ੍ਰੈਸ਼ਰ ਦਾ ਹੋਇਆ, ਸਾਨੂੰ ਵੀ ਪਤਾ ਤੀਜੇ ਦਿਨ ਹੋ ਰਿਹਾ FIR, 2 ਦਿਨ ਕਿਉਂ ਲੁਕੋ ਕੇ ਰੱਖੀ ਗਈ?
ਨਹੀਂ ਚਲੋ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਚਲੋ।
ਠੀਕ ਹੈ।
ਸਰ, ਇੱਕ ਮਸਲਾ ਹੋਰ ਸੀ ਜੀ। ਇੱਕ ਮਾਨਸਾ 14 ਸਾਲ ਦੀ ਬੱਚੀ ਨਾਲ ਰੇਪ ਹੁੰਦਾ ਆ ਅਤੇ ਮੈਂ ਦੋਸ਼ੀਆਂ ਨੂੰ ਮੈਂ ਵੀ ਮਿਲਿਆ, ਉਹ ਕਹਿੰਦੇ ਅਸੀਂ 55 ਲੱਖ ਰੁਪਇਆ ਦਿੱਤਾ ਕੁਛ ਪੁਲਿਸ ਅਧਿਕਾਰੀਆਂ ਨੂੰ ਅਤੇ ਕੁਛ ਕੁ ਅਧਿਕਾਰੀ ਸਾਡੇ ਕੋਲ ਇਹ ਵੀ ਕਹੇ ਵੀ 40 ਲੱਖ ਇੱਧਰ ਉੱਧਰ ਹੋਇਆ ਗਾ। ਸੋ ਉਸ ਸੰਬੰਧੀ ਤੁਸੀਂ ਕੀ ਕਹੋਗੇ? 55 ਤੁਸੀਂ ਬੱਚੀ ਦਾ ਰੇਪ ਸੁਣਿਆ, 14 ਸਾਲ ਦੀ ਬੱਚੀ ਦੇ, ਉਹਦੇ ਪਿਤਾ ਜੀ ਵੀ ਜੇਲ੍ਹ 'ਚ ਨੇ।
ਇਹ ਮੈਂ SSP ਸਾਹਿਬ ਨਾਲ ਡਿਸਕਸ ਕਰ ਲੂੰਗਾ। ਹੁਣ ਤੁਸੀਂ ਮੇਰੇ ਧਿਆਨ ਦੇ ਵਿੱਚ ਲਿਆਂਦਾ ਹੈਗਾ, ਸੋ ਇਹਦੇ 'ਤੇ ਵੀ ਜਿਹੜੀ ਕੋਈ ਵੀ ਜਾਇਜ਼ ਕਾਨੂੰਨੀ ਕਾਰਵਾਈ ਹੋਏਗੀ, ਕੀਤੀ ਜਾਏਗੀ।
ਹਾਂ ਅਤੇ
ਜੇਕਰ ਸਾਡਾ ਕੋਈ ਮੁਲਾਜ਼ਮ ਇਸ ਤਰੀਕੇ ਦੇ ਐਕਟੀਵਿਟੀ ਵਿੱਚ ਪਾਇਆ ਜਾਂਦਾ, ਉਹ 'ਤੇ ਕਾਰਵਾਈ ਕੀਤੀ।
ਸਰ, ਮਿਸ਼ਨ ਪ੍ਰਹਾਰ ਦੇ ਚੱਲਦਿਆਂ ਵੀ ਲੁੱਟ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ। ਪਿਛਲੇ ਦਿਨੀ ਹਸਪਤਾਲ ਦੇ ਵਿੱਚ ਦੋ ਪੇਸ਼ੈਂਟ ਐਡਮਿਟ ਹੋਏ, ਜਿਨ੍ਹਾਂ ਦੇ ਨਾਲ ਲੁੱਟ ਖੋਹ ਦੀ ਵਾਰਦਾਤ ਕੀਤੀ ਗਈ, ਨਾਲੇ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਉਹਨਾਂ ਦੇ ਫੋਨ, ਉਹਨਾਂ ਦੀ ਪੇਮੈਂਟ ਵਗੈਰਾ ਸੀ ਜਿਹੜੀ ਉਹ ਵੀ ਖੋਹੀ ਗਈ ਹੈ ਜੀ। ਰਿਜ਼ਲਟ ਤਾਂ ਸਰ ਉਹਦਾ ਮਿਸ਼ਨ ਪ੍ਰਹਾਰ ਦਾ ਸਰ ਕੋਈ ਗਰਾਊਂਡ ਲੈਵਲ ਦੇ ਉੱਤੇ ਕੋਈ ਨਿਕਲ ਨਹੀਂ ਰਿਹਾ ਜੀ।
ਦੇਖੋ, ਇਹ ਜਿਹੜੀ ਤੁਸੀਂ ਇੰਸੀਡੈਂਟ ਮੈਨੂੰ ਦੱਸੀ ਹੈ, ਹੁਣ ਸਾਡੇ ਨੋਟਿਸ 'ਚ ਆਈ ਹੈਗੀ ਹੈ, ਸੋ ਉਹ 'ਤੇ ਜਿਹੜੀ ਕਾਰਵਾਈ, ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਹਾਂਜੀ,
ਇਹਨੂੰ ਮੈਂ ਚੈੱਕ ਵੀ ਕਰ ਲੈਂਦਾ ਜਿਹੜੀ ਤੁਸੀਂ ਚੀਜ਼ ਮੈਨੂੰ ਦੱਸੀ ਹੈਗੀ ਹੈ।
ਠੀਕ ਹੈ ਜੀ। ਸਰ, ਮਿਸ਼ਨ ਪ੍ਰਹਾਰ ਇਕੱਲੇ ਗੈਂਗਸਟਰਾਂ ਖਿਲਾਫ ਕੀਤਾ ਹੋਇਆ ਜਾਂ ਜਿਹੜੇ ਲੋਕ ਸਵਾਲ ਕਰਦੇ ਆ, ਬੁੱਧੀਜੀਵ ਹੋ ਗਏ, RTI activist ਹੋ ਗਏ ਜਾਂ ਜਰਨਲਿਸਟ ਪੱਤਰਕਾਰ ਹੋ ਗਏ, ਉਹਨਾਂ ਦੇ ਵੀ ਪਰਚੇ ਪਾਏ ਜਾ ਰਹੇ ਜੀ? ਉਹਨਾਂ ਨੂੰ ਚੁੱਪ ਕਰਾਉਣਾ ਚਾਹੁੰਦੀ ਹੈ ਜੀ ਪੁਲਿਸ?
ਦੇਖੋ, ਬਠਿੰਡਾ ਰੇਂਜ ਦੇ ਵਿੱਚ ਜਾਂ ਕਿਤੇ ਵੀ ਅਜਿਹੀ ਕੋਈ ਗੱਲ ਨਹੀਂ ਹੈ।
ਹਾਂਜੀ।
ਤੁਹਾਡੇ ਜਿਹੜੇ ਸ਼ੱਕ ਸੁਭਾਅ ਨੇ।
ਨਹੀਂ ਸਰ, ਮੇਰੇ ਨਾਲ ਖੁਦ ਨਾਲ ਵਾਪਰਿਆ ਜੀ। ਮੈਂ ਇੱਕ RS hotel ਦਾ ਸਟਿੰਗ ਆਪਰੇਸ਼ਨ ਕਰਕੇ ਵੀਡੀਓ ਪਾਈ ਜੀ। ਕਨਸਟੀਟਿਊਸ਼ਨ ਦੇ ਤਹਿਤ ਮੈਂ ਤੁਹਾਨੂੰ ਟਵੀਟ ਵੀ ਕੀਤਾ ਹੋਇਆ, ਤੁਹਾਡੇ WhatsApp account ਦੇ ਉੱਤੇ ਵੀ ਤੁਹਾਨੂੰ ਭੇਜਿਆ ਹੋਇਆ ਜੀ ਸਾਰੀ FIR number. Constitution act ਦੇ ਤਹਿਤ ਹੋਟਲ ਵਾਲਿਆਂ 'ਤੇ ਕਾਰਵਾਈ ਕਰਨ ਦੀ ਬਜਾਏ ਸਰ ਮੇਰੇ 'ਤੇ ਪਰਚਾ ਦਰਜ ਕੀਤਾ 308(2) ਦੇ ਤਹਿਤ, 62(2) ਦੇ, ਐਬਸਟਰਕਸ਼ਨ ਪਲੱਸ ਬਲੈਕਮੇਲਿੰਗ ਦਾ। ਕੋਈ ਐਵੀਡੈਂਸ ਨਹੀਂ, ਕੋਈ ਪ੍ਰੂਫ ਨਹੀਂ। ਇਹਦਾ ਮਤਲਬ ਤਾਂ ਇਹੀ ਹੋਈ ਹੈ ਨਾ ਵੀ ਸਰ ਕ੍ਰਾਈਮ ਕਰਵਾ ਰਹੀ ਹੈ ਜੀ ਪੁਲਿਸ, ਰੋਕ ਨਹੀਂ ਨਾ ਰਹੀ ਜੀ।
ਨਹੀਂ, ਤੁਸੀਂ ਹੁਣ ਮੇਰੇ ਸਾਹਮਣੇ ਖੜ੍ਹੇ ਹੋ, ਮੇਰੇ ਨਾਲ ਗੱਲ ਕਰ ਰਹੇ ਹੋ, ਤੁਹਾਨੂੰ ਬਾਇੱਜ਼ਤ ਇੱਥੇ ਬੁਲਾਇਆ ਗਿਆ।
ਹਾਂਜੀ ਹਾਂਜੀ ਹਾਂਜੀ।
Thank you sir.
ਤੁਸੀਂ ਆਪਣੇ ਦਿਮਾਗ 'ਚ ਇਹ ਚੀਜ਼ਾਂ ਕਿਉਂ ਰੱਖਦੇ ਹੋ ਕਿ ਤੁਹਾਡੇ ਨਾਲ ਪੁਲਿਸ ਧੱਕਾ ਕਰ ਰਹੀ ਹੈ? ਤੁਸੀਂ ਮੇਰੇ ਸਾਹਮਣੇ ਖੜ੍ਹੇ ਹੋ, ਮੇਰੇ ਕੋਲ, ਮੈਂ ਤੁਹਾਨੂੰ ਕੁਛ ਕਹਿ ਰਿਹਾ, ਤੁਹਾਨੂੰ ਤੁਹਾਡੇ ਦਿਮਾਗ 'ਚ ਇੱਦਾਂ ਕਿਉਂ ਹੈ?
ਨਹੀਂ।
ਦੇਖੋ, ਕੋਈ ਕੰਪਲੇਨੈਂਟ ਜੇਕਰ ਆ ਜਾਂਦਾ, ਕੋਈ ਵਿਅਕਤੀ ਕਿਸੇ ਦੇ ਖਿਲਾਫ ਕੋਈ ਕੰਪਲੇਂਟ ਦਿੰਦਾ, ਉਹ 'ਤੇ ਕਾਰਵਾਈ ਕਰਨਾ ਸਾਡਾ ਵੀ ਫਰਜ਼ ਹੁੰਦਾ।
ਹਾਂਜੀ।
ਉਹ ਹੁਣ ਕਿਸ ਤਹਿਤ ਕਾਰਵਾਈ ਹੋਈ ਹੈ, ਕਦੋਂ ਹੋਈ ਹੈ, ਉਹਨੂੰ ਅਸੀਂ ਜਾਂਚ ਲਵਾਂਗੇ। ਪਰ
ਹੁਣ ਵੀ ਹੋਟਲਾਂ ਦੇ ਵਿੱਚ ਸਰ ਸ਼ਰੇਆਮ ਜਿਸਮ ਫਰੋਸ਼ੀ ਦੇ ਧੰਦੇ ਚੱਲ ਰਹੇ। ਸਾਡੇ ਕੋਲ ਹੁਣ ਵੀ ਸਟਿੰਗ ਆਪਰੇਸ਼ਨਾਂ ਦੀ ਵੀਡੀਓ ਨੇ, ਪੈਨ ਡਰਾਈਵ ਦੇ ਵਿੱਚ ਪਾ ਕੇ ਤੁਹਾਨੂੰ ਪ੍ਰੋਵਾਈਡ ਕਰਵਾ ਸਕਦੇ ਹਾਂ।
ਤੁਸੀਂ
ਹੁਣ ਕੋਈ ਕਾਰਵਾਈ ਹੋਊਗੀ ਜੀ?
ਹਾਂ, ਹੋਏਗੀ। ਅਸੀਂ ਪਹਿਲਾਂ ਵੀ ਪਿਛਲੇ 2-3 ਮਹੀਨੇ ਦੇ ਵਿੱਚ ਸਾਡੇ ਕੋਲ ਜੋ ਵੀ ਇਨਫੋਰਮੇਸ਼ਨ ਆਈ ਹੈ, ਉਹਦੇ 'ਤੇ ਅਸੀਂ ਕਾਰਵਾਈ ਕਰਦੇ ਰਹੇ ਹਾਂ, ਠੀਕ ਹੈ ਨਾ?
ਠੀਕ ਹੈ ਜੀ।
ਸਰ, ਤੁਸੀਂ ਗੱਲ ਲੁੱਟਾਂ ਖੋਹਾਂ ਦੀ ਚੱਲੀ ਆ, ਕਹੇ ਤਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਖੇਤੀ ਮੋਟਰਾਂ ਨੇ ਉਹਨਾਂ ਤਾਂਬਾ ਬਹੁਤ ਚੋਰੀ ਹੋ ਰਿਹਾ, ਖਾਸ ਕਰਕੇ ਭੀਖੀ 'ਚ ਬਹੁਤ ਜ਼ਿਆਦਾ ਹੋ ਰਿਹਾ ਇਸ ਸਮੇਂ। ਪਿਛਲੇ ਦਿਨ ਮੇਰੇ ਖਿਆਲ ਭੀਖੀ ਦੇ ਏਰੀਏ 100 ਕੁ ਮੋਟਰਾਂ 'ਚ ਤਾਂਬਾ ਚੋਰੀ ਹੋਇਆ। ਉਹ ਚਲੋ ਖਬਰਾਂ ਖੁਬਰਾਂ ਲੱਗੀਆਂ, ਪਰ ਇਨ ਦਾ ਇੰਸੀਡੈਂਟ ਕੀ ਹੋਇਆ, ਮੈਂ ਸਾਡਾ ਜੀ ਦਫ਼ਤਰ ਇੱਥੇ ਨਾਲ ਹੀ ਆ, ਉੱਥੇ ਕੋਈ ਇੱਕ ਕੋਈ ਉੱਥੇ ਬੈਗ ਡਿੱਗ ਪਿਆ, ਬੋਰਾ, ਕਿਸੇ ਬਜ਼ੁਰਗ ਨੇ ਚੱਕ ਲਿਆ। ਉਹ 'ਚ ਦੇਖਿਆ ਬਾਬਾ ਜੀ, ਮੈਂ 14 ਜਨਵਰੀ ਦੀ ਗੱਲ ਹੈ, ਮੈਂ ਕਿਹਾ ਪਾਥੀਆਂ ਪੁੱਥੀਆਂ ਹੋਣਗੀਆਂ ਬਾਬਾ ਜੀ, ਕੀ ਹੈ ਜੀ? ਦੇਖਿਆ ਉਹ 'ਚ ਤਾਂਬਾ 10-12 ਕਿੱਲੋ। ਮੈਂ ਰੱਖ ਕੇ ਦਫ਼ਤਰ ਰੱਖ ਲਿਆ। ਮੈਂ ਕਈ ਪੁਲਿਸ ਅਧਿਕਾਰੀਆਂ ਨੂੰ ਦੱਸਦਾ ਵੀ ਆਹ ਤਾਂਬਾ ਤੁਸੀਂ ਫੜ ਸਕਦੇ ਹੋ, ਬਹੁਤ ਵੱਡਾ ਗਰੋਹ ਲੱਭ ਸਕਦੇ ਹੋ, ਪਰ ਕੋਈ ਕਾਰਵਾਈ ਨਹੀਂ ਹੋਈ। ਸਿਰਫ ਇੱਕ ਦਿਨ ਮੁੰਡਾ ਗਿਆ, ਉਹਨੇ ਕੈਮਰੇ ਦੇਖੇ, ਆਊਂਗਾ ਹੋ ਗਿਆ, ਉਹ ਉੱਥੇ ਪਿਆ ਅਜੇ ਤੱਕ ਮੇਰੇ ਕੋਲ 12 ਕਿਲੋ ਤਾਂਬਾ।
ਕੋਈ ਗੱਲ ਨਹੀਂ, ਉਹਦੇ 'ਤੇ ਜਿਹੜਾ ਹੈਗਾ ਮੈਂ ਇਹਨਾਂ ਨਾਲ SSP ਸਾਹਿਬ ਨੂੰ ਕਹੂੰਗਾ, ਜਿਹੜਾ ਤੁਹਾਡੀ ਜਿਹੜਾ ਇਹ ਇਸ਼ੂ ਹੈਗਾ, ਉਹਦੇ 'ਤੇ ਸਾਡੇ ਵੱਲੋਂ ਕਾਰਵਾਈ ਜਿਹੜੀ ਹੈਗੀ ਵਧੀਆ ਕੀਤੀ ਜਾਵੇ।
ਠੀਕ
ਸੋ ਸਿੱਧੂ, ਇੱਕ ਸਿੱਧੂ ਪਰਿਵਾਰ ਹੈ ਜਿਹੜਾ ਸਿੱਧੂ ਮੂਸੇਵਾਲੇ ਦੀ ਫੈਮਿਲੀ ਬਾਹਰ ਬੈਠੀ ਹੈ। ਸੋ ਉਹ ਕਹਿ ਰਿਹਾ ਕਿ ਸਾਡੀ ਲਗਾਤਾਰ ਹੈ ਜਿਹੜਾ ਗੱਲ ਨਹੀਂ ਸੁਣੀ ਜਾ ਰਹੀ, ਇਹਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਸੋਸ਼ਲ ਮੀਡੀਆ ਤੇ ਸਰ ਇਸ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ ਵੀ ਪੁਲਿਸ ਬਹੁਤ ਪੋਜ਼ੀਟਿਵ ਪੱਖ ਨਾਲ ਕੰਮ ਕਰ ਰਹੀ ਹੈ ਜੀ।
ਹਾਂ, ਵੀ ਬਹੁਤ ਸਾਰੀ ਐਕਟਿਵ ਹੈ।
ਉਸ ਜਿਹੜਾ ਉਹ ਮੁਕੱਦਮਾ ਸੀ, ਉਹਦੇ ਵਿੱਚ 30 ਦੇ ਕਰੀਬ ਦੋਸ਼ੀਆਂ ਨੂੰ ਅਰੈਸਟ ਕਰਕੇ ਉਹਨਾਂ ਦਾ ਚਲਾਨ ਦਿੱਤਾ ਜਾ ਚੁੱਕਿਆ, ਤਫਤੀਸ਼ ਮੁਕੰਮਲ ਹੋ ਚੁੱਕੀ ਹੈ ਅਤੇ ਉਹਦੇ ਵਿੱਚ ਉਹਨਾਂ ਦੇ ਜਿਹੜੇ ਹੋਰ ਵੀ ਇਸ਼ੂਜ਼ ਨੇ, ਉਹਨਾਂ ਨੂੰ ਵੀ ਸਾਡੇ ਵੱਲੋਂ ਸੁਣਿਆ ਜਾਏਗਾ। ਅੱਜ ਉਹ ਆਏ ਨੇ, ਉਹਨਾਂ ਨਾਲ ਵੀ ਮੁਲਾਕਾਤ ਕੀਤੀ ਜਾਏਗੀ।
ਸਰ, ਉਹ ਕਹਿੰਦੇ ਨੇ ਵੀ ਪਿਛਲੇ 6 ਦਿਨ ਪਹਿਲਾਂ ਅਸੀਂ ਇੱਕ ਐਪਲੀਕੇਸ਼ਨ ਦਿੱਤੀ ਹੈ ਜਿਹ 'ਚ ਜਿਹੜਾ ਉਹਨਾਂ ਦਾ YouTube ਦਾ ਪੈਸਾ ਹੈ।
ਦੇਖੋ, ਜੋ ਮੇਰੀ ਗੱਲ ਸੁਣੋ ਨਾ, ਮੇਰੀ ਗੱਲ ਸੁਣੋ, ਜੋ ਵੀ ਉਹ ਕਹਿੰਦੇ ਨੇ ਅਸੀਂ ਉਹਨੂੰ ਵਿਚਾਰਾਂਗੇ।
ਹਾਂਜੀ।
ਆਪਾਂ ਇੱਦਾਂ ਜਿਹੜਾ ਹੈਗਾ ਉਹ ਐਟ ਏ ਟਾਈਮ ਡਿਸਕਸ ਕਰਨ ਦੇ ਵਿੱਚ ਕਈ ਫੈਕਟਰ ਜਿਹੜੇ ਰਹਿ ਜਾਂਦੇ।
ਨਹੀਂ, ਅਸੀਂ ਧਿਆਨ ਚ ਲਿਆ ਰਿਹਾ ਤੁਹਾਡੇ ਜੀ।
Thank you, thank you, thank you very much.
ਹਾਂ, So thank you sir.